ਜਨਰਲ ਮੈਡੀਸਨ ਦੇ ਦੋਏ ਟਾਈਮ ਜੀ, ਸੁਬਾਹ ਸ਼ਾਮ ਦੋ ਦੋ ਘੰਟੇ।
ਡਾਕਟਰ ਇੰਦਰ ਇੰਦਰ ਤੇ ਅਭਿਸ਼ੇਕ।
ਤੇ ਆਈਜ਼ ਦੇ ਹੈਗੇ ਆ ਜੀ ਉਹ ਸੋਮਵਾਰ, ਮੰਗਲਵਾਰ ਤੇ ਸ਼ੁੱਕਰਵਾਰ। ਹਾਂਜੀ ਹਾਂ।
ਅੱਖਾਂ ਦੇ ਉੱਤੇ।
ਹਾਂਜੀ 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 ਤੇ ਡੈਂਟਲ ਦੇ ਵੀ ਬੈਠੇ। ਹਾਂਜੀ, ਛੇ ਤੋਂ ਨੌ ਤੱਕ ਨਹੀਂ ਨੇ, ਉਹ ਜੋਬ ਕਰਦੇ ਸੀ, ਫਿਰ ਛੱਡ ਦਿੱਤਾ ਜੀ ਮੈਂ।
ਬਹੁਤ ਵੱਡੀ ਸੇਵਾ ਹੋਈ ਹੈ ਇਸ ਗੁਰਪੁਰਬ ਤੇ। ਸੋ ਇਕੱਤੀ ਹਜ਼ਾਰ ਰੁਪਏ ਦੀ ਮਾਇਕ ਮਦਦ।
ਹਾਂ ਬਾਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਮਿੰਟ ਵਾਸਤੇ ਦੋ
ਨਹੀਂ ਨਹੀਂ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜੀ ਹਜ਼ੂਰੀ ਵਿੱਚ ਵਿਰਾਜਮਾਨ ਸਾਰੀ ਹੀ ਸੰਗਤ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਅੱਜ ਜਿੰਨੀ ਵੀ ਸੰਗਤ ਇੱਥੇ ਮੌਜੂਦ ਹੈ ਔਰ ਦੁਨੀਆ ਭਰ 'ਚ ਵਸਦੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹਾਂ ਕਿ ਹਮੇਸ਼ਾ ਸਾਡੇ ਪੰਜਾਬ ਤੇ, ਸਾਡੇ ਮੁਲਕ ਤੇ ਔਰ ਮਾਨਵਤਾ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ ਔਰ ਸਾਡੇ ਪਰਿਵਾਰਾਂ ਤੇ। ਜਿੰਨੀ ਵੀ ਸੰਗਤ ਅੱਜ ਇੱਥੇ ਮੌਜੂਦ ਹੈ, ਸਾਡੇ ਭਾਈ ਸਾਹਿਬ ਹੋਣੇ, ਪੱਤਰਕਾਰ ਵੀਰ ਔਰ ਜਿੰਨੀ ਵੀ ਸਾਡੀ ਕਮੇਟੀ ਆ, ਜਿਨ੍ਹਾਂ ਦਾ ਮੈਂ ਧੰਨਵਾਦ ਵੀ ਕਰਦਾ, ਦਿਹਾੜੇ ਤੇ ਮੈਨੂੰ ਵੀ ਨਤਮਸਤਕ ਹੋਣ ਦਾ ਮੌਕਾ ਮਿਲਿਆ, ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ ਸਾਡੇ ਸਾਰਿਆਂ ਤੇ। ਔਰ ਇੱਕ ਵਾਰ ਫੇਰ ਸਾਰਿਆਂ ਨੂੰ, ਸਾਰੀ ਸੰਗਤ ਨੂੰ, ਦੁਨੀਆ ਭਰ 'ਚ ਵਸਦੇ ਪੰਜਾਬੀਆਂ ਨੂੰ ਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰੇ ਦੇ ਨਾਲ ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਣ ਸੁਣਿਆ, ਹਰ ਮੰਗਲ ਗਾਓ ਸਖੀ। ਦੇਹ ਮੰਦਰ ਬਣਿਆ। ਏਕ ਹੈ ਨਾਨਕ ਅੰਮ੍ਰਿਤ, ਦੂਜਾ ਅੰਮ੍ਰਿਤ ਨਾਹੀ। ਦੂਜਾ ਅੰਮ੍ਰਿਤ ਨਾਹੀ। ਜਿਨ ਵਡਿਆਈ ਤੇਰੇ ਨਾਮ ਕੀ, ਜਿਨ ਵਡਿਆਈ ਤੇਰੇ ਨਾਮ ਕੀ।
ਸੰਬੋਧਨ ਕਰਨਾ ਹੈ। ਕੰਗ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਗੁਰੂ ਦੇ ਸਨਮੁਖ ਹੋ ਕੇ ਸਰੋਪਾਉ ਦੀ ਜੋ ਦਾਤ ਹੈ ਉਹ ਪ੍ਰਾਪਤ ਕਰਨ ਦੀ ਕਿਰਪਾਲਤਾ ਕਰਨੀ।
ਮਾਲਕ ਦੇ ਘਰ ਦੇ ਦਰਵਾਜ਼ੇ ਅੱਜ ਵੀ ਸਾਰਿਆਂ ਵਾਸਤੇ ਖੁੱਲੇ ਹੋਏ। ਭੁੱਖਿਆਂ ਨੂੰ ਪ੍ਰਸ਼ਾਦਾ, ਬਿਮਾਰ ਵਾਲਿਆਂ ਨੂੰ ਤੰਦਰੁਸਤੀ ਉਸ ਦਵਾਰ ਤੋਂ ਮਿਲਦੀ। ਆਸ ਸਰ ਅੱਜ ਵੀ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਦੇ ਸਰੋਵਰ ਵਿੱਚ ਇਸ਼ਨਾਨ ਕਰੇਗਾ, ਪਾਤਸ਼ਾਹ ਕਹਿੰਦੇ ਉਹਦੇ ਸਾਰੇ ਕੀਤੇ ਜਨਮਾਂ ਦੇ ਪਾਪ ਉਤਰ ਜਾਂਦੇ। ਏਡਾ ਵੱਡਾ ਦਰ ਹੈ। ਇੱਕ ਸਮਾਂ ਸੀ ਜਦੋਂ ਨਾਨੀ ਮਾਂ ਘਰ ਨੂੰ ਜੰਦਰਾ ਮਾਰ ਕੇ ਤੁਰੀ ਆਪਣੇ ਦੋਹਤਰੇ ਨੂੰ ਲੈ ਕੇ। ਅੱਜ ਗੁਰਮੁਖੋ ਇੱਕ ਸਮਾਂ ਹੈ ਗੁਰੂ ਰਾਮਦਾਸ ਦੇ ਦਰ ਤੇ ਇੱਕ ਵਾਰੀ ਇਹਨੂੰ ਮਾਫ ਕਰ। ਬਾਣੀ ਦਾ ਬਚਨ ਪੜ੍ਹਦੇ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਮਹਾਰਾਜ ਤੁਹਾਡੇ ਵਰਗਾ ਕੌਣ ਹੋ ਸਕਦਾ? ਬਦਹੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ, ਵਸਦੀ ਸਗਨ ਅਪਾਰ। ਕਰ ਦਿਓ, ਮੈਂ ਮਹਾਰਾਜ ਦੇ ਨਾਮ ਦਾ ਤਿਰਸਕਾਰ ਕੀਤਾ, ਮੈਨੂੰ ਬਿਮਾਰੀ ਇਹੋ ਜਿਹੀ ਲੱਗੀ, ਇਹਦਾ ਇਲਾਜ ਕੋਈ ਨਹੀਂ ਹੈ। ਸਰੀਰ ਝੜਨ ਲੱਗ ਪਿਆ। ਜਦੋਂ ਵੇਖਿਆ ਵੀ ਮੇਰੀ ਕਰਤੂਤ ਹੈ, ਮੇਰਾ ਪਾਪ ਲੱਗਾ, ਦੋਵੇਂ ਕੰਗਣ ਹੱਥ ਵਿੱਚ ਫੜੇ, ਗੁਰੂ ਰਾਮਦਾਸ ਮਹਾਰਾਜ ਦੇ ਕੋਲ ਲਿਆ ਕੇ ਆਖਿਆ।
ਹਾਂਜੀ ਕੰਗ ਸਾਹਿਬ, ਅੱਜ ਗੁਰਦੁਆਰਾ ਸਨੀ ਇੰਕਲੇਵ ਪਹੁੰਚੇ, ਕੀ ਕਹੋਗੇ ਜੀ?
ਦੇਖੋ, ਅੱਜ ਚੌਥੇ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਇਸ ਮੌਕੇ ਤੇ ਮੈਨੂੰ ਅੱਜ ਇੱਥੇ ਨਤਮਸਤਕ ਹੋਣ ਦਾ ਸੁਭਾਗ ਪ੍ਰਾਪਤ ਹੋਇਆ।
ਸਾਡੇ ਇਸ ਗੁਰਦੁਆਰਾ ਸਾਹਿਬਾਨ ਦੇ ਸਾਡੇ ਪ੍ਰਧਾਨ ਸਾਹਿਬ ਔਰ ਸਾਰੀ ਕਮੇਟੀ ਔਰ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਜਿਹੜੀ ਖਰੜ ਹਲਕੇ ਦੀ ਹੈ, ਉਹ ਨਾਲ ਮੌਜੂਦ ਹੈ। ਔਰ ਜਿੱਥੇ ਮੈਂ ਤੁਹਾਡੇ ਰਾਹੀਂ ਦੁਨੀਆ ਭਰ 'ਚ ਵਸਦੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਵਧਾਈਆਂ ਦਿੰਦਾ, ਉੱਥੇ ਨਾਲ ਨਾਲ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਹਾਂ ਕਿ ਹਮੇਸ਼ਾ ਪੰਜਾਬ ਤੇ ਸਾਰੀ ਦੁਨੀਆ ਤੇ ਮਨੁੱਖਤਾ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖਣ, ਦੁਨੀਆ ਭਰ 'ਚ ਵਸਦੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਗੁਰੂ ਰਾਮਦਾਸ ਮਹਾਰਾਜ ਸਾਨੂੰ ਸਾਡੇ ਤੇ ਕਿਰਪਾ ਕਰਨ, ਅਸੀਂ ਆਪਣੇ ਪੰਜਾਬ ਦੀ, ਆਪਣੇ ਲੋਕਾਂ ਦੀ ਸੇਵਾ ਬਿਹਤਰ ਤਰੀਕੇ ਨਾਲ ਕਰ ਸਕੀਏ ਔਰ ਪੰਜਾਬ ਨੂੰ, ਜਿਹੜੀ ਇਹ ਗੁਰੂਆਂ ਦੀ ਧਰਤੀ ਆ, ਜਿਹੜੀ ਸ਼ਹੀਦਾਂ ਦੀ ਧਰਤੀ ਆ, ਇਸ ਧਰਤੀ ਨੂੰ ਬਿਹਤਰ ਬਣਾਉਣ 'ਚ ਆਪਣਾ ਥੋੜ੍ਹਾ ਬਹੁਤ ਵੀ ਜਿਹੜਾ ਹੈ ਯੋਗਦਾਨ ਪਾ ਪਾ ਸਕੀਏ।
ਅੱਜ ਰਾਜਵੀਰ ਜਵੰਦਾ ਜੀ ਚਲੇ ਗਏ ਹੈ ਇਸ ਦੁਨੀਆ ਤੋਂ, ਕੀ ਕਹੋਗੇ ਜੀ?
ਦੇਖੋ, ਬਹੁਤ ਦੁਖਦਾਈ, ਅਨਫੋਰਚੂਨੇਟ ਔਰ ਬਹੁਤ ਪੀੜਾਦਾਇਕ ਖਬਰ ਹੈ। ਔਰ ਜਿਸ ਦਿਨ ਉਹਨਾਂ ਦਾ ਐਕਸੀਡੈਂਟ ਵੀ ਹੋਇਆ ਸੀ, ਮੈਂ ਉਸ ਦਿਨ ਹਸਪੀਟਲ ਵਿਜ਼ਿਟ ਵੀ ਕਰਕੇ ਆਇਆ ਸੀ। ਉਹਨਾਂ ਦੇ ਜਿਹੜੇ ਦੋਸਤ ਕੰਵਰ ਗਰੇਵਾਲ ਔਰ ਬਿੱਲਾ ਜੀ, ਉਹ ਉਸ ਦਿਨ ਮੌਜੂਦ ਸੀ। ਰਾਜਵੀਰ ਜਵੰਦਾ ਨੇ ਬੜੇ ਸੁਚੱਜੇ ਢੰਗ ਢੰਗ ਨਾਲ, ਜਿਹਨੂੰ ਕਹਿ ਸਕਦੇ, ਦੇਖੋ ਸਿੰਗਰ ਤੇ ਬਹੁਤ ਹੈ, ਲੇਕਿਨ ਜਿਸ ਸੁਰੀਲੀ ਆਵਾਜ਼ 'ਚ ਪੰਜਾਬ ਦੀ ਕਲਚਰ ਨੂੰ, ਪੰਜਾਬ ਦੇ ਵਿਰਸੇ ਨੂੰ, ਪੰਜਾਬੀ ਮਾਂ ਬੋਲੀ ਨੂੰ ਹਰੇਕ ਪਰਿਵਾਰ ਤੱਕ ਸੁਣਨਯੋਗ ਉਹਨੇ ਉਹਨਾਂ ਨੇ ਬਣਾਇਆ, ਉਹ ਆਪਣੇ ਆਪ ਬੜਾ ਵੱਡਾ ਕੰਟਰੀਬਿਊਸ਼ਨ ਆ। ਬਹੁਤ ਮੈਨੂੰ ਲੱਗਦਾ ਨਾ ਪੂਰਾ ਹੋਣ ਵਾਲਾ ਘਾਟਾ ਬੜੀ ਛੋਟੀ ਉਮਰ 'ਚ, ਕਿਉਂਕਿ ਰਾਜਵੀਰ ਜਵੰਦਾ ਦਾ ਜਿਹੜਾ ਪਿਛਲੇ ਅੱਠ ਦਸ ਸਾਲ ਦਾ ਸਫ਼ਰ ਹੈ, ਉਹਦੇ 'ਚ ਹਰੇਕ ਘਰ 'ਚ ਉਹਨੇ ਆਪਣੇ ਹਰੇਕ ਇਨਸਾਨ ਦੇ ਦਿਲ 'ਚ ਜਿਹੜਾ ਪੰਜਾਬੀ ਮਾਂ ਬੋਲੀ ਨਾਲ ਪਿਆਰ ਕਰਦਾ, ਪੰਜਾਬੀ ਸੰਗੀਤ ਨਾਲ, ਖਾਸ ਕਰ ਜਿਹੜਾ ਪੰਜਾਬੀ ਵਿਰਸੇ ਨਾਲ ਪਿਆਰ ਕਰਦਾ, ਉਹਦੇ ਦਿਲ 'ਚ ਜਗ੍ਹਾ ਬਣਾਈ ਸੀ। ਔਰ ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਉਹਨਾਂ ਦੇ ਜਾਣ ਤੋਂ ਬਾਅਦ ਲੱਗਦਾ ਨਹੀਂ ਕਿ ਇੰਨਾ ਇੰਨਾ ਕੋਈ ਬਿਹਤਰ ਤਰੀਕੇ ਨਾਲ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਮਿਊਜ਼ਿਕ ਦੇ ਰਾਹੀਂ। ਦੇਖੋ, ਜਿਸ ਦਿਨ ਉਹਨਾਂ ਦਾ ਐਕਸੀਡੈਂਟ ਹੋਇਆ, ਮੈਂ ਆਪਣੀ ਸੰਭਾਲ 'ਚ ਨਹੀਂ ਕੋਈ ਵੇਖਿਆ ਵੀ ਦੁਨੀਆ 'ਚ ਇੰਨੇ ਵੱਡੇ ਸਤਰ ਤੱਕ ਲੋਕਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ ਹੁਣ ਉਹਨਾਂ ਦੀ ਸਿਹਤਯਾਬੀ ਵਾਸਤੇ। ਬਿਹਤਰ ਚਲੋ ਮਹਾਰਾਜ ਦੇ ਅੱਗੇ ਸਾਡਾ ਕੋਈ ਵੱਸ ਨਹੀਂ ਹੈ। ਮੈਂ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਰਾਜਵੀਰ ਜਵੰਦਾ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਸਭ ਤੋਂ ਜ਼ਰੂਰੀ ਜਿਹੜੀ ਗੱਲ ਹੈ, ਉਹਨਾਂ ਦਾ ਪਰਿਵਾਰ ਜਿਹੜਾ ਪਿੱਛੇ, ਉਹਨਾਂ ਦੇ ਬੱਚੇ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਵਾਈਫ ਜਿਹੜੇ ਆ, ਉਹਨਾਂ ਨੂੰ ਇਸ ਦੁੱਖ ਦੀ ਘੜੀ 'ਚ ਜਿਹੜਾ ਆ ਉਹ ਭਾਣਾ ਮੰਨਣ ਦਾ, ਇਸ ਦੁੱਖ ਨੂੰ ਸਹਿਣ ਕਰਨ ਦੀ ਤਾਕਤ ਦੇਣ। ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦਾ।
ਧੰਨਵਾਦ ਜੀ।